Hello.
Yes, India. Yeah, yeah. Very nice country.
ਤੇ ਸਤਿ ਸ੍ਰੀ ਅਕਾਲ, ਕਿੱਦਾਂ ਸਾਰੇ? ਮੈਂ ਹੈਗਾ ਸਰਬੀਆ ਤੇ ਇਹ ਸਰਬੀਆ ਦਾ ਬੋਰ ਸ਼ਹਿਰ ਹੈ, ਜਿਸ ਸ਼ਹਿਰ ਤੇ ਇਸ ਟਾਈਮ ਘੁੰਮ ਰਿਹਾ। ਇਸ ਸ਼ਹਿਰ ਦਾ ਨਾਮ ਹੈ ਬੋਰਸ, ਬੋਰ ਸਿਟੀ। ਤੁਸੀਂ ਉੱਧਰ ਵੀ ਸਰਚ ਕਰ ਸਕਦੇ ਹੋ, ਜੇ ਕਿਸੇ ਭਰਾ ਨਾਲ ਕਰਨੀ ਹੋਵੇ ਗੂਗਲ ਤੇ ਸਰਚ ਕਰ ਸਕਦੇ ਹੋ ਸਰਬੀਆ ਦੀ ਬੋਰ ਸਿਟੀ। ਤੇ ਬਈ ਇਹ ਰੋਡ ਹੈ, ਮੇਨ ਹਾਈਵੇ, ਮੇਨ ਜਿਹੜਾ ਰੋਡ ਹੁੰਦਾ ਬਾਜ਼ਾਰ ਦਾ ਉਹ ਹੈ। ਦੋਨਾਂ ਪਾਸੇ ਬਾਜ਼ਾਰ ਤੁਸੀਂ ਦੇਖ ਸਕਦੇ ਆ। ਤੇ ਇਹ ਜਿਹੜੀ ਸੜਕ ਹੈ ਹਰ ਰੋਜ਼ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਬੰਦ ਰਹਿੰਦੀ ਹੈ। ਇਹਦੇ ਪਰ ਕੋਈ ਵੀ ਗੱਡੀ, ਮੋਟਰਸਾਈਕਲ ਕੁਛ ਨਹੀਂ ਆਉਣਾ ਚਾਰ ਘੰਟੇ ਵਾਸਤੇ, ਸ਼ਾਇਦ ਚਾਰ ਪੰਜ ਘੰਟੇ ਵਾਸਤੇ, ਤਾਂ ਕਿ ਜਿਹੜੇ ਲੋਕ ਇਸ ਸ਼ਹਿਰ ਦੇ ਹੈ ਉਹ ਇੱਥੇ ਆ ਕੇ ਘੁੰਮ ਸਕਣ ਤੇ ਵਧੀਆ ਤਰੀਕੇ ਨਾਲ ਆਪਣਾ ਇੰਜੋਏ ਕਰਦੇ ਆ ਹਰ ਰੋਜ਼। ਤੁਸੀਂ ਦੇਖ ਸਕਦੇ ਜਿੱਦਾਂ ਕਿ ਲੋਕ ਬੱਚਿਆਂ ਨੂੰ ਬੋਕਰਾਂ 'ਚ ਪਾ ਕੇ ਤੇ ਛੋਟੇ ਛੋਟੇ ਨਿਆਣੇ, ਇੱਥੇ ਇਹ ਗੱਡੀਆਂ ਮਿਲਦੀਆਂ ਕਿਰਾਏ ਤੇ, ਨਿਆਣੇ ਆਉਂਦੇ ਆ ਤੇ ਗੱਡੀਆਂ ਕਿਰਾਏ ਤੇ ਲੈ ਕੇ ਚਲਾਉਂਦੇ ਆ। ਜੇ ਕੁਛ ਵੀ ਖਾਣਾ ਪੀਣਾ ਹੋਵੇ ਉੱਧਰ ਬਰਗਰ ਮਿਲਦੇ ਆ, ਇੱਕ ਬਰਗਰ ਦੀ ਕੀਮਤ ਢਾਈ ਸੌ ਰੁਪਇਆ। ਕੁਛ ਭਰਾ ਮੈਨੂੰ ਕਮੈਂਟ ਕਰਦੇ ਆ, ਬਾਰ-ਬਾਰ ਪੁੱਛਦੇ ਆ, ਭਾਜੀ ਮੇਰੇ ਕੋਲ ਇੰਟਰਵਿਊ ਨਹੀਂ। ਹੈਲੋ, ਸਾਊਦੀ ਲਾਇਸੈਂਸ ਹੈ ਮੇਰੇ ਕੋਲ, ਦੁਬਈ ਦਾ ਲਾਇਸੈਂਸ ਹੈ ਮੇਰੇ ਕੋਲ, ਕਤਰ, ਬਹਿਰੀਨ, ਕਿਤੇ ਦਾ ਵੀ ਲਾਇਸੈਂਸ ਹੈ, ਲਾਇਸੈਂਸ ਹੈਗਾ ਕਿ ਮੈਂ ਸਰਬੀਆ ਆ ਸਕਦਾ। ਬਈ ਸਭ ਤੋਂ ਜ਼ਰੂਰੀ ਜਿਹੜਾ ਲਾਇਸੈਂਸ ਹੈ ਉਹ ਹੈਗਾ India ਦਾ।
India.
ਜੇ ਤੁਸੀਂ ਇੰਡੀਆ ਤੋਂ ਆ ਰਹੇ ਹੋ, ਤੁਹਾਡੇ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਹੋਣਾ ਚਾਹੀਦਾ। ਹੈਵੀ ਲਾਇਸੈਂਸ ਉਹੀ ਚੇਂਜ ਹੋਣਾ ਇੱਥੇ ਆ ਕੇ।
ਉਹੀ ਚੇਂਜ ਹੁੰਦਾ।
ਬਾਕੀ ਤੁਸੀਂ ਕਿਤੇ ਦੇ ਵੀ ਲਾਇਸੈਂਸ ਚੱਕੀ ਬੈਠੇ ਹੋ, ਉਹ ਵੀ ਜ਼ਰੂਰੀ ਹੈ। ਉਹਦੇ ਨਾਲ ਤੁਹਾਡਾ ਐਕਸਪੀਰੀਅੰਸ ਹੋ ਜਾਂਦਾ ਥੋੜ੍ਹਾ ਜਿਹਾ, ਥੋੜ੍ਹੀ ਵੈਲਿਊ ਬਣ ਜਾਂਦੀ ਕਿ ਬੰਦਾ ਰਿਟਰਨ ਹੈ, ਇਹਨੇ ਪਹਿਲਾਂ ਵੀ ਕਿਤੇ ਦੂਜੇ ਦੇਸ਼ 'ਚ ਜਾ ਕੇ ਕੰਮ ਕੀਤਾ। ਤੇ ਫਿਰ ਲਾਇਸੈਂਸ ਤੁਹਾਡਾ ਇੰਡੀਆ ਦਾ ਹੀ ਚੇਂਜ ਹੋਣਾ ਇੱਥੇ ਆ ਕੇ। ਜੇ ਤੁਹਾਡੇ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਹੈ ਤਾਂ ਤੁਸੀਂ ਬੇਧੜਕ ਹੋ ਕੇ ਇੱਥੇ ਆਓ। ਕੋਈ ਵੀ ਕਿਸੇ ਵੀ ਤਰੀਕੇ ਦੀ ਇੰਟਰਵਿਊ ਨਹੀਂ ਦੇਣੀ ਪੈਣੀ ਲਾਇਸੈਂਸ ਦੇ ਲਈ, ਜਾਂ ਕੋਈ ਟਰਾਈ ਨਹੀਂ ਹੋਣਾ, ਡਰਾਈਵਿੰਗ ਟੈਸਟ ਨਹੀਂ ਹੁੰਦਾ। ਇੰਡੀਆ ਦਾ ਲਾਇਸੈਂਸ ਉਹੀ ਤੁਹਾਡਾ ਇੱਥੇ ਆ ਕੇ ਚੇਂਜ ਹੋ ਜਾਣਾ। ਚਾਹੇ ਤੁਸੀਂ ਟਰਾਲਾ ਡਰਾਈਵਰ ਹੋ, ਬੱਸ ਡਰਾਈਵਰ ਹੋ, ਡਾਇਨਾ, ਜੋ ਵੀ ਤੁਸੀਂ ਚਲਾਉਂਦੇ ਹੋ, ਜਿਹੜੀ ਵੀ ਗੱਡੀ ਚਲਾਉਣਾ ਤੁਸੀਂ ਚਾਹੁੰਦੇ ਹੋ, ਜਿਸ ਵੀ ਗੱਡੀ ਦਾ ਤੁਹਾਡਾ ਵੀਜ਼ਾ ਲੱਗਿਆ, ਡਰਾਈਵਰੀ ਦਾ ਕੋਈ ਵੀ ਵੀਜ਼ਾ ਹੋਵੇ, ਟਰਾਲੇ ਦਾ ਹੋਵੇ, ਬੱਸ ਦਾ ਹੋਵੇ, ਟਰੱਕ ਦਾ ਹੋਵੇ, ਉਹ ਤੁਹਾਡਾ ਇੱਥੇ ਲਾਇਸੈਂਸ ਆ ਕੇ ਚੇਂਜ ਹੋ ਜਾਣਾ। ਸਰਬੀਆ, ਇੱਕ ਤਾਂ ਸਰਬੀਆ ਦਾ ਕੰਮ ਬਣਨ ਨੂੰ ਘੱਟ ਤੋਂ ਘੱਟ ਵੀ ਛੇ ਸੱਤ ਮਹੀਨੇ ਲੱਗ ਜਾਂਦੇ ਆ।
ਦੇ ਬਾਅਦ
ਤੇਰਾ ਕਿੰਨਾ ਟਾਈਮ ਲੱਗਿਆ?
ਮੇਰਾ ਸਾਢੇ ਕੁ ਪੰਜ ਮਹੀਨੇ।
ਜਦੋਂ ਬਾਈ ਦਾ ਇਹਦਾ ਸੀ ਵੀ ਸਿਲੈਕਸ਼ਨ ਹੋਈ ਆ ਜਾਂ ਇੰਟਰਵਿਊ ਹੋਇਆ, ਉਹ ਤੋਂ ਬਾਅਦ ਆਫਰ ਲੈਟਰ ਆਉਣ ਤੋਂ ਬਾਅਦ ਸਾਢੇ ਕੁ ਪੰਜ ਮਹੀਨੇ ਲੱਗ ਗਿਆ। ਸਾਢੇ ਪੰਜ ਮਹੀਨੇ ਦਾ ਟਾਈਮ ਲੱਗ ਜਾਂਦਾ, ਛੇ ਮਹੀਨੇ ਹੀ ਮੰਨ ਕੇ ਚੱਲੋ। ਹੁਣ ਕਈ ਕਈ ਬੰਦੇ ਇੱਦਾਂ ਦੇ ਆ, ਉਹ ਕਹਿੰਦੇ ਕਿ ਬਾਈ ਅੱਠ ਮਹੀਨੇ ਹੋ ਗਿਆ, ਨੌ ਮਹੀਨੇ ਹੋ ਗਿਆ। ਬਾਈ ਫਿਰ ਨਹੀਂ ਮੈਨੂੰ ਲੱਗਦਾ ਤੁਹਾਡਾ ਏਜੰਟ ਤੁਹਾਡੇ ਨਾਲ ਝੂਠ ਬੋਲੀ ਜਾਂਦਾ,
ਇੰਨੇ ਮਹੀਨੇ ਨਹੀਂ ਲੱਗਦੇ, ਮੈਕਸਿਮਮ ਟਾਈਮ ਲੱਗਦਾ ਛੇ ਤੇ ਸੱਤ ਮਹੀਨੇ ਲੱਗ ਜੂਗੇ। ਜ਼ਿਆਦਾ ਜੇ ਟਾਈਮ ਲੈ ਰਿਹਾ ਨਾ ਏਜੰਟ, ਫਿਰ ਸਮਝੋ ਤੁਹਾਡਾ ਕੰਮ ਨਹੀਂ ਹੋ ਰਿਹਾ।
ਫਿਰ ਤੁਹਾਡਾ ਕੰਮ ਫਰੋਡ ਹੈ।
ਫਿਰ ਤੁਸੀਂ ਉਹਦੇ ਕੋਲ ਪਾਸਪੋਰਟ ਚੱਕ ਕੇ ਕਿਤੇ ਉੱਧਰ ਲਾਓ।
ਤੇ ਹੁਣ ਮੈਂ ਆ ਗਿਆ ਏਟੀਐਮ ਤੇ, ਕੋਸ਼ਿਸ਼ ਕਰਦੇ ਹਾਂ, ਪਹਿਲੀ ਵਾਰੀ ਟਰਾਈ ਕਰਨ ਲੱਗਿਆ, ਸਾਨੂੰ ਵੈਸੇ ਜ਼ਿਆਦਾ ਪਤਾ ਵੀ ਨਹੀਂ ਹੈ ਡਿਪੋਜ਼ਿਟ ਕਿੱਦਾਂ ਕਰਦੇ ਆ।
ਕਾਰਡ ਪਾਈਏ ਪਾਈਏ
ਹਾਂ,
ਕਾਰਡ ਚਲ ਗਿਆ ਜੀ ਅੰਦਰ।
ਪਾਸਪੋਰਟ।
ਪਾਸਵਰਡ ਪਾਓ ਜੀ। Yes, India. Yes, India. Good India. Yeah yeah very nice country.
Deposit ਦਿਨਾਰਾ, ਇਹ ਸਰਬੀਅਨ ਦਿਨਾਰ ਸਿਲੈਕਟ ਕੀਤੇ ਅਸੀਂ।
ਹੋ ਗਿਆ।
ਉਹ ਆ ਗਿਆ, ਆ ਗਿਆ, ਖੁੱਲ ਗਿਆ ਮੂੰਹ ਇਹਦਾ ਤੇ ਇਹਦੇ 'ਚ ਪਾ ਦਿੱਤੇ ਆ ਪੈਸੇ। ਕਲੋਜ਼।
ਕੰਮ ਨਾ ਖਰਾਬ ਹੋ ਜਾਵਾ।
ਕੰਟੀਨਿਊ।
ਕੰਟੀਨਿਊ ਤਾਂ ਕਰ। ਹਾਂ, ਕੰਟੀਨਿਊ ਕੀਤਾ ਨਹੀਂ ਹੈ।
ਪਹਿਲੀ ਵਾਰੀ ਕਰਨ ਲੱਗੇ, ਇਸ ਵਾਰੀ ਅਕਾਊਂਟ ਕਰ ਰਹੇ ਪੈਸੇ ਕਿੰਨੇ ਪਾਏ ਆ। Finish deposit. ਪੈਸੇ ਤਾਂ ਹੋ ਗਏ ਡਿਪੋਜ਼ਿਟ ਇਹਦੇ ਵਿੱਚ।
ਕਾਰਡ ਚੱਕੋ।
ਏਟੀਐਮ ਕਾਰਡ ਬਾਹਰ ਆ ਗਿਆ।
ਪਰਚੀ ਨਿਕਲ ਗਈ।
ਪਰਚੀ ਮਿਲ ਗਈ ਸਾਨੂੰ।
ਪਰਚੀ ਨੂੰ ਸਾਂਭ ਕੇ ਰੱਖਣੀ।
Thank you. ਇਹ ਆ ਗਿਆ ਏਟੀਐਮ। ਇਹ ਦੇਖ ਪਰਚੀ, ਇਹਦੇ ਚ ਕਿੰਨਾ ਬੈਲੈਂਸ?
ਇਹ 'ਚ ਨਹੀਂ ਹੈ, ਇਹਦੇ 'ਚ ਤਾਂ ਥੋੜਾ ਹੀ ਹੈ। ਇਹ 'ਚ ਹੈਗਾ ਛੇ ਹਜ਼ਾਰ ਇੱਕ ਸੌ ਸੱਠ ਰੁਪਏ, ਪੰਜਾਹ ਰੁਪਏ।
ਮਤਲਬ ਕਿ ਜਮ੍ਹਾਂ ਕਰਵਾ ਦਿੱਤੇ ਪੈਸੇ ਪਰ ਸ਼ੋਅ ਨਹੀਂ ਹੋਏ। ਥੋੜੀ ਦੇਰ ਬਾਅਦ ਹੋ ਜਾਊਗੇ, ਮੈਸੇਜ ਆ ਜਾਣਾ, ਹੋ ਜਾਂਦੇ ਆ। ਬਾਕੀ ਇਹ ਹੈ ਕਿ ਸਾਡੇ ਕੋਲ ਰਿਕਾਰਡਿੰਗ ਹੈਗੀ ਆ, ਅਸੀਂ ਸਬੂਤ ਰੱਖ ਲਿਆ ਇਸ ਚੀਜ਼ ਦਾ। ਇੱਧਰ। Hello hello.
No bro, no bro.
ਤੇ ਠੀਕ ਹੈ ਜੀ, ਹੁਣ ਅਸੀਂ ਚੱਲੇ ਆਪਣੇ ਰੂਮ ਵੱਲ।
ਇਹ ਵਿਗੜੀ ਵੀ ਜਨਤਾ ਸਾਰੀ।
Are you can uh, uh, no Muslim?
Brother, you YouTuber?
You're Muslim.
Yes.
Hello, hello. Subscribe, subscribe.
Subscribe and like.
ਤੇ ਮੁੰਡੇ ਵੀ ਕਹਿਣ ਲੱਗ ਗਿਆ, ਕਹਿੰਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਸਰਬੀਆ ਦੇ ਲੋਕਲ ਇੱਥੇ ਦੇ ਆ ਮੁੰਡੇ ਸਾਰੇ। ਅਸੀਂ ਕਈ ਵਾਰੀ ਗੱਲਾਂ ਬਾਤਾਂ ਕਰਦੇ ਇਹਨਾਂ ਨਾਲ, ਪਰ ਕਈ ਵਾਰੀ ਥੋੜਾ ਜਿਹਾ ਇਹ ਬਦਤਮੀਜ਼ੀ ਤੇ ਆ ਜਾਂਦੇ ਆ, ਫਿਰ ਅਸੀਂ ਇਹਦੇ ਨਾਲ ਬਹੁਤ ਘੱਟ ਗੱਲ ਕਰਦੇ ਆ।
ਨਿਊ ਅਕਾਊਂਟ, ਨਿਊ ਅਕਾਊਂਟ.
ਠੀਕ ਹੈ, ਛੋਟੇ ਬੱਚੇ ਆ, ਥੋੜੇ ਜਿਹੇ ਸ਼ਰਾਰਤਾਂ ਕਰਦੇ ਆ ਕਈ ਵਾਰੀ, ਜਿੱਦਾਂ ਕਿ ਆਪਣੇ ਹੁੰਦਾ ਹੀ ਆ। ਬਾਕੀ ਬੰਦੇ ਬਹੁਤ ਵਧੀਆ ਬਾਈ ਸਰਬੀਆ 'ਚ। ਹੁਣ ਅਸੀਂ ਚੱਲੇ ਆ ਵਾਪਸ।
ਚੰਗੇ ਵੀ ਹੈਗੇ ਵਿੱਚ ਹੈ ਵੀ।
ਵਾਪਸ ਚੱਲੇ ਆ ਆਪਣੇ ਰੂਮ ਵੱਲ, ਥੋੜੇ ਘੁੰਮਦੇ ਫਿਰਦੇ ਨੇ ਜਾਣਾ ਤੇ ਕਰਨੀਆਂ ਹੋਰ ਵੀ ਗੱਲਾਂ ਬਾਤਾਂ ਸਰਬੀਆ ਬਾਰੇ। ਇਹ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਤੇ ਅਗਲੀ ਵੀਡੀਓ ਵਿੱਚ ਕਰਾਂਗੇ ਗੱਲਾਂ ਬਾਤਾਂ ਅਸੀਂ। ਸਿਰਫ ਕਿ ਸਰਬੀਆ 'ਚ ਲਾਇਸੈਂਸ ਕਿੱਦਾਂ ਬਣਦਾ, ਇਹ ਮੈਂ ਪਹਿਲਾਂ ਵੀ ਦੱਸਿਆ। ਹੋਰ ਵੀ ਜਿਹੜੇ ਕਮੈਂਟ ਕਰਦੇ ਆ, ਮੈਂ ਉਸ ਚੀਜ਼ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਬਾਈ। ਕਈ ਵਾਰੀ ਇਹ ਵੀਡੀਓ ਨਹੀਂ ਬਣਦੀ ਟਾਈਮ ਦੀ, ਕੰਮ ਤੇ ਹੁੰਦੇ ਆ। ਤੇ ਚੰਗਾ, ਸਤਿ ਸ੍ਰੀ ਅਕਾਲ, ਮਿਲਾਂਗੇ ਅਗਲੀ ਵੀਡੀਓ 'ਚ। ਅੱਜ ਤੱਕ।